ਸਾਰੇ ਹੀ ਉਨਾਰਤ ਨਵੇਂ ਬੇਰਜ਼ਗਾਰ ਵਿਆਪਕ ਸਾਥਿਓ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਥਿਓ ਲਾਈਵ ਸੈਸ਼ਨ ਦੇ ਮਾਧਿਅਮ ਰਾਹੀਂ ਇਹ ਦੱਸੋ ਕਿ ਤੁਹਾਨੂੰ ਹੁਣ ਆਵਾਜ਼ ਸਾਫ਼ ਆ ਰਹੀ ਹੈ ਸਾਥਿਓ ਪਹਿਲਾਂ ਵੀ ਆਪਾਂ ਦੋ ਵਾਰ ਲਾਈਵ ਹੋਈ ਸੀ ਪਰ ਨੈਟਵਰਕ ਇਸ਼ੂ ਹੋਣ ਕਰਕੇ ਸਾਥੀਆਂ ਵੱਲੋਂ ਮੈਸੇਜ ਆ ਰਹੇ ਸੀ ਕਿ ਆਵਾਜ਼ ਸਾਫ਼ ਨਹੀਂ ਆ ਰਹੀ ਸਾਨੂੰ ਕੁਝ ਸਮਝ ਨਹੀਂ ਆ ਰਿਹਾ ਅ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਹੁਣ ਯੂਨੀਅਨ ਵੱਲੋਂ ਦੁਆਰਾ ਲਾਈਵ ਹੋਇਆ ਜਾ ਰਿਹਾ ਸਾਥਿਓ ਤੁਹਾਨੂੰ ਸਭ ਨੂੰ ਪਤਾ ਹੈ ਪੀਟੀਟੀ 1994 ਬੈਕਲੌਗ ਯੂਨੀਅਨ ਨੇ ਹਮੇਸ਼ਾ ਹੀ ਪੂਰੀ ਭਰਤੀ ਦੀ ਗੱਲ ਕੀਤੀ ਹੈ ਪਰ ਕਰਦੀ ਵੀ ਰਹਿ ਰਹੇ ਔਰ ਬਹੁਤ ਸੇ ਜਿਹੜੇ ਭੈਣਾ ਵੀਰਾਂ ਤੇ ਫੋਨ ਆਉਂਦੇ ਨੇ ਉਹ ਇਸ ਤਰ੍ਹਾਂ ਦੇ ਕੋਈ ਅਟਮਟੇ ਜਿਹੇ ਸਵਾਲ ਕਰਦੇ ਨੇ ਜਿਵੇਂ ਕਿ ਆਪਾਂ ਨੂੰ ਸਰ ਕੀ ਸਾਰੀਆਂ ਪੋਸਟਾਂ ਮਿਲਣ ਜਾ ਰਹੀਆਂ ਨੇ ਜਾਂ ਕਿਹੜੀਆਂ ਨਹੀਂ ਮਿਲਣ ਜਾ ਰਹੀਆਂ ਸਾਥਿਓ ਇਹੋ ਜਿਹਾ ਕੁਝ ਵੀ ਨਹੀਂ ਹੈਗਾ ਕਿਉਂਕਿ ਅਸੀਂ ਐਸ ਯੂਨੀਅਨ ਨੇ ਸਾਰੀ ਪਰਤੀ ਦੀ ਗੱਲ ਕੀਤੀ ਸੀ ਕਿ ਸਾਰੀ ਪਰਤੀ ਦੀ ਹੀ ਆਪਾਂ ਪਰਮਿਸ਼ਨਾਂ ਲਈਆਂ ਨੇ ਤੇ ਸਾਰੀ ਪਰਤੀ ਲੈਣ ਤੇ ਹੀ ਜਿਹੜਾ ਇਹ ਆਪਾਂ ਪਹਿਰਾ ਰੱਖਿਆ ਹੋਇਆ ਹੈ ਇਸ ਲਈ ਜਿਹੜੇ ਵੀ ਸਾਥੀ 9594 ਦੇ ਹਿਸਾਬ ਦੇ ਨਾਲ ਐਲੀਜੀਬਿਲਿਟੀ ਕ੍ਰਾਈਟਰੀਆ ਦੇ ਅੰਦਰ ਆਉਂਦਾ ਨਾ ਉਹ ਹਰ ਸਾਥੀ ਦਾ ਨੰਬਰ ਹੋਣਾ ਹੈ ਇਸ ਲਈ ਕੋਈ ਵੀ ਸਾਥੀ ਇਸ ਤਰ੍ਹਾਂ ਦਾ ਫਿਕਰ ਨਾ ਕਰੇ ਕਿ ਕਿਹੜੀ ਮਿਲੂਗੀ ਤੇ ਕਿਹੜੀ ਨਹੀਂ ਮਿਲੂਗੀ ਮਿਲੂਗੀ ਸਾਰੀ ਪਰ ਇੱਥੇ ਇੱਕ ਕੁਐਸਚਨ ਖੜਾ ਹੁੰਦਾ ਏ ਜਦੋਂ ਆਪਾਂ ਦੇਖਦੇ ਆ ਕਿ ਭਰਤੀ ਦੀ ਮੰਗ ਤਾਂ ਆਪਾਂ ਸਾਰੇ ਦੀ ਕਰਦੇ ਆ ਪਰ ਧਰਨੇ ਤੇ ਆਪਣੇ ਸਾਥੀ ਕਿੰਨੇ ਬੈਠੇ ਸਾਥੀਓ ਤੁਸੀਂ ਇੱਕ ਵੱਡਾ ਹਜ਼ੂਮ बीपीआई दफ्तर विखे इकठ ਕੀਤਾ ਸੀ ਕਿ ਜ਼ੂਮ ਪੂਰਾ ਜੋਰ ਲਾਇਆ ਸੀ ਸਾਰੇ ਸਾਥੀਆਂ ਨੇ ਰਲ ਕੇ ਉਥੇ ਸਟੈਂਥ ਦਿਖਾਈ थी ਤਾਂ ਤੁਸੀਂ ਦੇਖੋ ਉਸ ਨੂੰ ਸਦਕਾ ਆਪਣੀ ਫਾਇਲਾ ਤੁਰਿਆ ਆਪਣਾ ਪ੍ਰੋਸੈਸ ਚੱਲਦਾ ਰਿਹਾ ਲਗਭਗ 106 ਜਾਂ 7 ਦਿਨ ਆਪਣੇ ਲਗਾਤਾਰ ਧਰਨੇ ਨੂੰ ਚਲਦੇ ਨੂੰ ਹੋਏ ਔਰ ਉਥੇ ਜਿਹੜੇ ਵੀ ਆਪਣੇ ਸਾਥੀ ਮੌਕੇ ਤੇ ਬੈਠਦੇ ਨੇ ਯੂਨੀਅਨ ਵੱਲੋਂ ਹਰ ਰੋਜ਼ ਆਪਣੀ ਪਰਤੀ ਦੀ ਪ੍ਰਕਿਰਿਆ ਦੀ ਅਪਡੇਟ ਲਈ ਜਾਂਦੀ ਆ ਕਿ ਪਰਤੀ ਕਿੱਥੇ ਤੱਕ ਪਹੁੰਚ ਚੁੱਕੀ ਆ ਤੁਹਾਨੂੰ ਸਭ ਨੂੰ ਪਤਾ ਏ ਕਿ ਤੁਹਾਡੇ ਇਕੱਠ ਦੇ ਸਹਿਯੋਗ ਦੇ ਨਾਲ ਆਪਣੀਆਂ ਦੋ ਫਾਈਲਾਂ ਜਿਹੜੀਆਂ ਨੇ ਉਹ ਬਿਲਕੁਲ ਰੈਡੀ ਹੋ ਕੇ ਜਿੱਥੇ ਪਹੁੰਚਣੀਆਂ ਚਾਹੀਦੀਆਂ ਸੀਗੀਆਂ ਉੱਥੇ ਪਹੁੰਚ ਗਿਆ ਨੇ ਇੱਕ ਰਹਿ ਰਹੀ ਆ ਉਹ ਵੀ ਜਲਦੀ ਹੀ ਪਹੁੰਚ ਜਾਏਗੀ ਪਰ ਤੁਸੀਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖੋ ਅੱਗੇ ਜਿਹੜਾ ਕੰਮ ਹੋਣਾ ਹੈ ਨਾ ਸਾਥੀਓ ਉਸੇ ਤਰ੍ਹਾਂ ਹੀ ਹੋਣਾ ਹੈ ਜਿਹੜਾ ਤੁਸੀਂ ਇਹ ਵਾਲਾ ਕੰਮ ਕਰਵਾਇਆ ਤੁਹਾਨੂੰ ਉੱਥੇ ਇਕੱਠ ਕਰਨਾ ਹੀ ਪੈਣਾ ਏ ਤਾਂ ਸਾਰੇ ਸਾਥੀਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ ਕਿ ਸਾਰੀ ਭਰਤੀ ਜਿਹੜੀ ਆ ਪਰਮਿਸ਼ਨ ਸਾਰੀ ਭਰਤੀ ਦੀ ਮਿਲੀ ਆ ਤਾਂ ਸਾਰੇ ਹੀ ਸਾਥੀ ਧਰਨੇ ਤੇ ਪਹੁੰਚੋ ਉੱਥੇ ਆਪਣਾ ਇੱਕ ਵੱਡਾ ਹੀ ਇਕੱਠ ਦਿਖਾਓ ਤਾਂ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਆਪਣੇ ਸਾਥੀ ਨਿਕਰਾਂ ਦੇ ਚੁੱਲੇ ਚਲਾਉਣ ਦੇ ਵਿੱਚ ਆਪਾਂ ਸਫਲਤਾ ਪ੍ਰਾਪਤ ਕਰੀਏ ਕਿਉਂਕਿ ਜਿੰਦਾ ਵੀ ਭਰਤੀ ਦਾ ਅੱਗੇ ਪ੍ਰੋਸੈਸ ਚੱਲਣਾ ਏ ਉਹ ਸਾਥੀਓ ਤੁਹਾਡੇ ਸਹਿਯੋਗ ਦੇ ਨਾਲ ਚੱਲਦਾ ਅੱਗੇ ਵੀ ਜਿੰਨਾ ਕੰਮ ਹੋਇਆ ਜਿੰਨਾ ਸਾਥੀਆਂ ਨੇ ਸਾਥ ਦਿੱਤਾ ਕੁਝ ਸਾਥੀਆਂ ਨੇ ਫੰਡ ਵੱਲੋਂ ਸਾਥ ਦਿੱਤਾ ਕੁਝ ਸਾਥੀਆਂ ਨੇ ਉੱਥੇ ਪਹੁੰਚ ਕੇ ਸਾਥ ਦਿੱਤਾ ਕੁਝ ਸਾਥੀਆਂ ਨੇ ਫੰਡ ਪੱਕੋ ਵੀ ਦਿੱਤਾ ਵਿਚਾਰੇ ਉੱਥੇ ਪਹੁੰਚੇ ਵੀ ਉਹਨਾਂ ਸਾਥੀਆਂ ਦਾ ਤਹਿ ਦਿਲੋਂ ਜਿਹੜੀ ਹੈ 88 94 ਬੈਕਲੌਗ ਯੂਨੀਅਨ ਹੈ ਉਹਨਾਂ ਦੀ ਸਦਾ ਆਭਾਰੀ ਰਹੇਗੀ ਤੋ ਸਾਥਿਓ ਮੈਂ ਜ਼ਿਆਦਾ ਗੱਲ ਨਾ ਕਹਿੰਦਾ ਆ ਤੁਹਾਨੂੰ ਇੱਕ ਬੇਨਤੀ ਵੀ ਕਰਦਾ ਆ ਸਾਥਿਓ ਦੇਖੋ ਕਿਸੇ ਵੀ ਜਥੇਬੰਦੀ ਦੀ ਰੀੜ ਦੀ ਹੱਡੀ ਹੁੰਦੀ ਆ ਫੰਡ ਕਿਉਂਕਿ ਤੁਹਾਨੂੰ ਪਤਾ ਏ ਮੀਟਿੰਗਾਂ ਦਾ ਦੌਰ ਆਪਣਾ ਚੱਲ ਰਿਹਾ ਏ ਹਰ ਰੋਜ਼ ਆਪਣੇ ਦੋ ਤੋਂ ਤਿੰਨ ਸਾਥੀ ਕਿਤੇ ਮੀਟਿੰਗਾਂ ਜਾਂਦੇ ਨੇ ਕਿਤੇ ਜਾਂਦੇ ਨੇ ਉੱਥੇ ਵੀ ਆਪਣੇ ਭੈਣ ਤੇ ਵੀਰ ਜਿਹੜੇ ਉੱਥੇ ਡੀਪੇਜ ਦਫਤਰ ਗੇਟ ਦੇ ਸਾਹਮਣੇ ਵਿਚਾਰੇ ਉੱਥੇ ਬੈਠ ਰਹੇ ਨੇ ਉਹਨਾਂ ਦੇ ਵੀ ਕੋਈ ਚਾਹ ਪਾਣੀ ਦਾ ਰਹਿਣ ਦਾ ਪ੍ਰਬੰਧ ਵਾਸਤੇ ਸਾਥਿਓ ਆਪਾਂ ਨੂੰ ਫੰਡ ਦੀ ਬਹੁਤ ਜ਼ਰੂਰਤ ਹੈ ਆਪਣੇ ਕੋਲੇ ਫੰਡ ਬਿਲਕੁਲ ਹੈ ਨਹੀਂਗਾ ਇਸ ਫੰਡ ਦਾ ਸਾਥਿਓ ਤੁਹਾਨੂੰ ਜਿਹੜਾ ਇਹ ਪੂਰਾ ਪੂਰਾ ਬੂਰ ਪੈਣਾ ਹੈ ਪੂਰੇ ਫੰਡ ਲੱਗਣੇ ਨੇ ਅੱਜ ਦਾ ਜਿਹੜਾ ਤੁਹਾਡਾ ਦਿੱਤਾ ਹੋਇਆ ਫੰਡ ਅੱਜ ਦਾ ਦਿੱਤਾ ਹੋਇਆ ਜਿਹੜਾ ਤੁਹਾਡਾ ਸਾਥ ਹੈ ਤੁਹਾਡਾ ਆਉਣ ਆਲਾ ਜਿਹੜਾ ਫਿਊਚਰ ਆ ਉਹ ਸੁਨਹਿਰੀ ਕਰੇਗਾ ਉਹ ਤੁਹਾਡੇ ਫਿਊਚਰ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੂਗਾ ਇਸ ਲਈ ਸਾਥੀਓ ਵੱਧ ਤੋਂ ਵੱਧ ਜੜਾਏ ਫੰਡ ਦਾ ਸਹਿਯੋਗ ਕਰੋ ਬਾਕੀ ਦੀ ਗੱਲਬਾਤ ਸਾਥੀ ਮਨਦੀਪ ਜੀ ਤੁਹਾਡੇ ਨਾਲ ਸਾਂਝੀਆਂ ਕਰਨਗੇ ਧੰਨਵਾਦ ਸਾਥੀਓ ਹਾਂ ਜੀ ਸਤਿਕਾਰਯੋਗ ਸਾਥੀਓ ਸਾਰੀ ਗੱਲਬਾਤ ਜਿਹੜੀ ਸਾਥੀ सुरेंद्र ਜੀ ਨੇ ਤੁਹਾਡੇ ਤੱਕ ਦੱਸੀ ਹੈ ਕਿ ਜਿਹੜੀਆਂ ਆਪਣੀਆਂ ਫਾਈਲਾਂ ਸੀਗੀਆਂ ਚਾਹੇ ਉਹ ਐਕਸ ਐਕਸਰਿਸ ਮੈਂਡੀਆਂ ਸੀਗੀਆਂ ਉਹਨਾਂ ਦੇ ਨਾਲ ਸੰਬੰਧਿਤ ਪੋਸਟਾਂ ਦੀ ਪਰਮਿਸ਼ਨ ਹੋਵੇ ਚਾਹੇ ਜਿਹੜੀ ਸਪੋਰਟਸ ਵਿਭਾਗ ਦੀ ਹੋਵੇ ਉਤੋਂ ਸਾਈਨ ਹੋ ਕੇ ਜਿਹੜੀ ਆਪਣੀ ਫਾਈਲ ਹੈ ਜਿਹੜੀ ਉਹ ਵਾਪਸ ਆ ਚੁੱਕੀ ਹੈ ਸੋ ਇੱਕ ਸਾਥੀ ਦਾ ਕਮੈਂਟ ਵੀ ਆਇਆ ਹੈ ਕਿ ਪਰਸਨਲ ਦੀ ਕੀ ਅਪਡੇਟ ਹੈ ਦੇਖੋ ਸਾਥੀਓ ਪਰਸਨਲ ਤੋਂ ਫਾਈਲ ਨੂੰ ਮਾਰਕ ਕਰਵਾਉਣ ਦੇ ਲਈ ਅਸੀਂ ਲਗਾਤਾਰ ਜਿਹੜਾ ਪਿਛਲੇ ਹਫਤੇ ਵੀ ਸਾਥੀਆਂ ਦੁਆਰਾ ਜਿਹੜੇ ਸਾਥੀ ਉੱਤੇ ਧਰਨੇ ਤੇ ਮਜਬੂਰ ਸੀਗੇ ਉਹਨਾਂ ਦੇ ਦੁਆਰਾ ਮੀਟਿੰਗਾਂ ਕੀਤੀਆਂ ਗਈਆਂ ਲਗਾਤਾਰ ਜਿਹੜੇ ਅਸੀਂ ਅਧਿਕਾਰੀਆਂ ਦੇ ਨਾਲ ਟੱਚ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਆਪਾਂ ਅਪਡੇਟ ਲੈਣ ਦੇ ਲਈ ਜਿਹੜੀ ਉਹ ਫਾਈਲ ਹੈ ਉਸ ਦੀ ਮੂਵਮੈਂਟ ਦੇ ਲਈ ਹਰ ਰੋਜ਼ ਜਾਂਦੇ ਆ ਤੇ ਸਾਥੀਓ ਅਜੇ ਵੀ ਜਿਹੜੀ ਪਰਸਨਲ ਦੀ ਫਾਈਲ ਹੈ ਉਹ ਉੱਥੇ ਪਰਸਨਲ ਵਿਭਾਗ ਕੋਲੇ ਹੀ ਪਈ ਹੈ ਉਸ ਨੂੰ ਜਿਹੜਾ ਮਾਰ ਕਰਵਾਉਣ ਦੇ ਲਈ ਸਾਥੀ ਇੱਕ ਵੱਡੇ ਹਜੂਮ ਦੀ ਇੱਕ ਵੱਡੇ ਇਕੱਠ ਦੀ ਜ਼ਰੂਰਤ ਹੈ ਧਰਨੇ ਤੇ ਜਿਹੜੇ ਸਾਥੀ ਬਹੁਤ ਘੱਟ ਗਿਣਤੀ ਦੇ ਵਿੱਚ ਪਹੁੰਚੇ ਨੇ ਸਾਥੀਓ ਤੁਸੀਂ ਵੱਧ ਤੋਂ ਵੱਧ ਜਿਹੜਾ ਕਰਨੇ ਤੇ ਪਹੁੰਚੋ ਤਾਂ ਜੋ ਜਿਹੜਾ ਆਪਾਂ ਜਿਹੜੇ ਆਪਣੀ ਕਰੰਦੀ ਫਾਈਲ ਹੈ ਪਰਸਨਲ ਵਿਭਾਗ ਤੋਂ ਮਾਰਕ ਕਰਵਾ ਕੇ ਉਸ ਤੋਂ ਬਾਅਦ ਜਿਹੜਾ ਸੈਕਟਰੀਟ ਤੋਂ ਬਾਅਦ ਜਿਹੜਾ ਆਪਾਂ ਵਾਪਸ ਡੀਪੀ ਆਫਿਸ ਤੋਂ ਵਾਪਸ ਲਿਆ ਕੇ ਜਿਹੜੀ ਅੱਗੇ ਦੀ ਪ੍ਰਕਿਰਿਆ ਹੈ ਪ੍ਰਤੀ ਦੇ ਉੱਪਰ ਉਹ ਜਲਦ ਤੋਂ ਜਲਦ ਸ਼ੁਰੂ ਕਰਵਾ ਕੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕੁਝ ਸਮੇਂ ਦੇ ਵਿੱਚ ਆ ਚਾਹੇ ਤੁਸੀਂ ਨਵੇਂ ਸਾਲ ਦੇ ਵਿੱਚ ਸਮੇਂ ਲੋ ਆਪਾਂ ਜਿਹੜੇ ਸਾਥੀ ਸਾਰੇ ਸਕੂਲਾਂ ਦੇ ਵਿੱਚ ਜੁਆਇਨ ਕਰੀਏ ਤਾਂ ਜੋ ਜਿੰਨੇ ਵੀ ਬੇਰੁਜ਼ਗਾਰ ਸਾਥੀ ਨੇ ਉਹ ਜਿਹੜੇ ਈਟੀਟੀ 994 ਦੇ ਵਿੱਚ एलिਜੀਬਲ ਨੇ एलिਜੀਬਲ ਕ੍ਰਾਈਟਰੀਆ ਦੇ ਵਿੱਚ ਆਉਂਦੇ ਨੇ 994 ਭਰਤੀ ਦੇ ਹਿਸਾਬ ਦੇ ਨਾਲ ਭਰਤੀ ਦੇ ਵਿੱਚ ਆਉਂਦੇ ਨੇ ਉਹ ਹਾਲੇ ਤੱਕ ਵੀ ਜਿਹੜਾ ਇਸ ਸਰਕਾਰ ਤੋਂ ਇਸ ਗੁੰੰਗੀਵਲੀ ਸਰਕਾਰ ਤੋਂ ਜਿਹੜਾ ਰਿਸਵਾਰ ਦੀ ਕੋਹਾਰ ਲਗਾ ਕੇ ਹਾਲੇ ਤੱਕ ਕਰਨ ਦੇ ਵਿੱਚ ਬੈਠੇ ਨੇ ਸੋ ਇਸ ਦਿਨ ਆਲਸਾ ਤੇ ਠੰਡ ਦਾ ਮੌਸਮ ਵੀ ਹੈ ਕੁਝ ਸਾਥੀਆਂ ਦੇ ਗ੍ਰੈਜੂਏਸ਼ਨ ਦੇ ਐਗਜ਼ਾਮ ਵੀ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਚ ਵੀ ਇਸ ਚੀਜ਼ ਨੂੰ ਸਮਝਦੇ ਆਂ ਹਾਲਾਂਕਿ ਸਾਡੇ ਖੁਦ ਦੇ ਮੇਰੇ ਖੁਦ ਦੇ ਵੀ ਜਿਹੜੇ ਐਗਜ਼ਾਮ ਨੇ ਉਹ ਚੱਲ ਰਹੇ ਨੇ ਪਰ ਸਾਥਿਓ ਸਮੇਂ ਦੇ ਨਾਲ ਨਾਲ ਜਿਵੇਂ ਛੁੱਟੀਆਂ ਆਉਂਦੀਆਂ ਨੇ ਤੁਸੀਂ ਜਿਹੜਾ ਧਰਨੇ ਤੇ ਜਿਹੜੀ ਗਿਣਤੀ ਹੈ ਉਹ ਜ਼ਰੂਰ ਵਧਾਇਆ ਕਰੋ ਤਾਂ ਜੋ ਜਿਹੜਾ ਸਰਕਾਰ ਇਸ ਚੀਜ਼ ਨੂੰ ਦੇਖੇ ਕਿ ਜਿਹੜੇ ਇਹਨਾਂ ਦੇ ਸਾਥੀ ਨੇ ਹੱਲੇ ਵੀ ਜਿਹੜਾ ਤਰਨਾ ਇਹਨਾਂ ਦਾ ਲਗਾਤਾਰ ਚੱਲ ਰਿਹਾ ਹੈ ਇਹਨਾਂ ਨੂੰ ਜਿਹੜਾ ਰੋਜ਼ਗਾਰ ਦੀ ਜ਼ਰੂਰਤ ਹੈ ਤੇ ਸਾਨੂੰ ਜਿਹੜੇ ਇਹਨਾਂ ਦੀਆਂ ਮੰਗਾਂ ਨੂੰ ਮੰਨਣਾ ਪਏਗਾ ਤੇ ਜਲ ਤੋਂ ਜਲਦ ਜਿਹੜੇ ਇਹਨਾਂ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਪਏਗਾ ਸੋ ਫੰਡ ਦੀ ਸਰਨੇ ਤੁਹਾਡੇ ਅੱਗੇ ਅਪੀਲ ਕੀਤੀ ਹੈ ਕਿ ਤਰਨੇ ਨੂੰ ਚਲਾਉਣ ਦੇ ਲਈ ਜਿਹੜਾ ਫੰਡ ਦਾ ਸਹਿਯੋਗ ਹੈ ਉਹ ਸਾਥਿਓ ਜੇ ਮੈਨੂੰ ਕਹਿਣ ਲੱਗਿਆ ਸ਼ਰਮ ਮਹਿਸੂਸ ਹੋਊਗੀ ਕਿ ਜਿੱਥੇ ਬੰਦੀ ਦੇ ਖਾਤੇ ਦੇ ਵਿੱਚ ਸਿਰਫ ਤেন ਤੋਂ 400 ਰੁਪਏ ਜਿਹੜਾ ਇਸ ਟਾਈਮ ਖਾਤੇ ਦੇ ਵਿੱਚ ਬਕਾਇਆ ਹੈ ਸੋ ਉਸ ਦੇ ਨਾਲ ਤੁਸੀਂ ਸਾਥੀਆਂ ਦੇਖ ਲਓ ਜਿੰਨੇ ਵੀ ਸਾਥੀ ਉੱਥੇ ਬੈਠੇ ਨੇ ਆ ਉਹ ਜਿਹੜੀ ਡੇਲੀ ਰੁਟੀਨ ਦਾ ਚਾਹ ਪਾਣੀ ਦਾ ਖਰਚਾ ਉਹ ਸਾਥਿਓ ਕਿੱਥੋਂ ਨਿਕਲੇਗਾ ਕਿਵੇਂ ਰੇਂਜ ਹੋਏਗਾ ਕਿਵੇਂ ਨਹੀਂ ਹੋਏਗਾ ਸੋ ਇਸ ਲਈ ਸਾਥਿਓ ਜਿਥੇ ਜਿਹੜਾ ਜੱਥੇਬੰਦੀ ਦਾ ਜੁਆਇੰਟ ਅਕਾਊਂਟ ਹੈ ਉਸ ਦੇ ਵਿੱਚ ਜਿਹੜਾ ਫੰਡ ਦਾ ਸਹਿਯੋਗ ਹੈ ਉਹ ਜ਼ਰੂਰ ਕਰੋ ਜਿਹੜਾ ਮੈਸੇਜ ਦੇ ਜ਼ਰੀਏ ਪਿੰਨ ਕਰ ਦਿੱਤਾ ਜਾਊਗਾ ਜੱਥੇਬੰਦੀ ਦਾ ਫੰਡ ਦਾ ਅਕਾਊਂਟ ਔਰ Google Pay ਨੰਬਰ ਅਸੀਂ ਇੱਕ ਵਾਰ ਬੋਲ ਕੇ ਦੱਸ ਦਿੰਨੇ ਆ 9779836074 ਇਸ ਨੰਬਰ ਤੇ ਸਾਥੀ ਤੁਸੀਂ ਜਿਹੜਾ Google Pay ਹੈ ਉਹ ਕਰ ਸਕਦੇ ਜੇ Paytm ਵੀ ਸਕੈਨਰ ਹੈ ਜਿਹੜਾ ਅਸੀਂ ਗਰੁੱਪਾਂ ਦੇ ਵਿੱਚ ਲਾਈਵ ਸੈਸ਼ਨ ਬੰਦ ਹੋਣ ਤੋਂ ਬਾਅਦ ਜਿਹੜਾ ਅਸੀਂ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ ਆਂਗੇ ਸੋ ਸਾਰੇ ਸਾਥੀ ਧਰਨੇ ਤੇ ਜਰੂਰ ਪਹੁੰਚੋ ਜਿੰਨੇ ਸਾਥੀ ਪਿਛਲੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਗਿਆ ਸੀ ਸਾਥੀਆਂ ਨੂੰ ਦੁਬਾਰਾ ਫਿਰ ਬੇਨਤੀ ਹੈ ਤੇ ਜਿਹੜੇ ਸਾਥੀ ਹਾਲੇ ਤੱਕ ਵੀ ਧਰਨੇ ਤੇ ਨਹੀਂ ਆ ਰਹੇ ਸੋ ਸਾਥਿਓ ਤੁਸੀਂ ਫੋਨ ਕਾਲ ਵੀ ਕਰਦੇ ਜੇ ਤੁਸੀਂ ਜਿਹੜੀ ਅਪਡੇਟ ਹੈ ਸਾਥਿਓ ਧਰਨੇ ਤੇ ਪਹੁੰਚੋ ਤੁਹਾਨੂੰ ਜਿਹੜੀ ਕੱਲੀ ਕੱਲੀ ਗੱਲ ਆ ਵੈਸੇ ਤਾਂ ਲਾਈਵ ਦੇ ਨਾਲ ਵੀ ਅਸੀਂ ਦੱਸਦੇ ਰਹਿੰਨੇ ਆ ਕਿ ਫਾਈਲ ਆਪਣੀ ਕਿੱਥੇ ਤੱਕ ਹੋਇਆ ਕਿੰਨਾ ਕੰਮ ਹੋਇਆ ਕਿੰਨਾ ਨਹੀਂ ਹੋਇਆ ਪਰ ਫਿਰ ਵੀ ਸਾਥਿਓ ਧਰਨੇ ਤੇ ਵੀ ਗਿਣਤੀ ਬਣਾਓ ਤਾਂ ਜੋ ਇੱਕ ਵੱਡਾ ਇਕੱਠ ਕਰਕੇ ਆਪਾਂ ਇਹ ਸਰਕਾਰ ਤੋਂ ਜਿਹੜਾ ਜਲਦ ਤੋਂ ਜਲਦ ਜਿਹੜਾ ਉਹ ਕੰਮ ਕਰਵਾ ਕੇ ਆਪਾਂ ਸਕੂਲਾਂ ਦੇ ਵਿੱਚ ਆ ਸਕੀਏ ਸੋਝਿਆ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ